ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ, ਕੋਆਰਡੀਨੇਟਰ ਆਮ ਆਦਮੀ ਪਾਰਟੀ ਕਿਸਾਨ ਵਿੰਗ, ਹਲਕਾ ਫਿਲੌਰ। ਮੈਂ ਸਾਰੇ ਦੇਸ਼ ਵਿਦੇਸ਼ ਨਗਰ ਨਿਵਾਸੀਆਂ ਨੂੰ, ਪਾਰਟੀ ਲੀਡਰਾਂ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਤੇ ਲੱਖ ਲੱਖ ਵਧਾਈਆਂ ਦਿੰਦਾ।
ਪਰ ਜਿਵੇਂ ਕਿ ਦੇਖਿਆ ਜਾਂਦਾ, ਆਪਣੇ ਨੂਰਮਹਿਲ ਰੋਡ ਤੇ ਨਾਕੇ ਅਲੱਗ ਅਲੱਗ ਜਗ੍ਹਾ ਨਾਕੇ ਲਗਾਏ ਜਾਂਦੇ ਆ, ਕਿਹੋ ਜਿਹਾ ਪਬਲਿਕ ਦਾ ਤੁਹਾਨੂੰ ਸਹਿਯੋਗ, ਕੀ ਪਬਲਿਕ ਦਾ ਕਹਿਣਾ?
ਦੇਖੋ, ਬਹੁਤ ਵਧੀਆ ਗੱਲ ਆ, ਇਹ 'ਚ ਕੋਈ ਮਾੜੀ ਗੱਲ ਨਹੀਂ, ਕਿਉਂਕਿ ਡਿਪਟੀ ਸਾਹਿਬ ਸਾਡੇ ਜਿਹੜੇ ਇਨਸਾਨ ਇੱਥੇ ਆਏ, ਬਹੁਤ ਵਧੀਆ, ਬੱਲ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਜਿੱਦਣ ਦੇ ਵੀ ਆਏ ਆ, ਉਹਨੇ ਨਾਕੇ ਲਗਾਏ, ਇਹਨਾਂ ਦਾ ਕੋਈ ਮਾੜੀ ਗੱਲ ਨਹੀਂ, ਇਹ ਚੰਗੀ ਗੱਲ ਆ, ਕਿਉਂਕਿ ਪਬਲਿਕ ਬੇਸ਼ੱਕ ਕੋਈ ਨਾਰਾਜ਼ ਵੀ ਹੁੰਦਾ ਹੋਊਗਾ ਤਾਂ ਮੈਨੂੰ ਪਤਾ ਨਹੀਂ, ਵੈਸੇ ਜਿਹੜੇ ਚੰਗੇ ਬੰਦੇ ਉਹ ਸੋਭਾ ਹੀ ਕਰਦੇ ਆ, ਕਿਉਂਕਿ ਉਸ ਦਿਨ ਦੀ ਜਿੱਦਣ ਦੇ ਡਿਪਟੀ ਸਾਹਿਬ ਸਾਡੇ ਇੱਥੇ ਆਏ ਆ, ਉਦਣ ਦੀ ਸਾਡੇ ਹਲਕੇ 'ਚ ਠੱਲ ਪਈ ਆ, ਕੋਈ ਵਾਰਦਾਤ ਨਹੀਂ ਹੋਈ। ਇੱਕਾ ਦੁੱਕਾ ਕੋਈ ਹੋਈ ਵੀ ਹੋਊ ਤਾਂ ਪਤਾ ਨਹੀਂ, ਅਸੀਂ ਤਾਂ ਸੁਣੀ ਨਹੀਂ, ਪਰ ਬਹੁਤ ਵਧੀਆ ਇਨਸਾਨ ਹੈ ਔਰ ਬਹੁਤ ਵਧੀਆ ਕੰਮ ਕਰ ਰਿਹਾ।
ਤੇ ਸ਼ਰਾਰਤੀ ਅਨਸਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸ਼ਰਾਰਤੀ ਅਨਸਰਾਂ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਹਿਲੀ ਗੱਲ ਤਾਂ ਕਿਸੇ ਨੂੰ ਪਰੇਸ਼ਾਨ ਨਾ ਕਰੋ, ਕਿਸੇ ਨੂੰ ਤੰਗ ਨਾ ਕਰੋ। ਜੇ ਕਰਨਗੇ ਤਾਂ ਇੰਨੇ ਕਾਬਲ ਅਫਸਰ ਸਾਡੇ ਇਲਾਕੇ 'ਚ ਆਏ, ਉਹ ਤੁਹਾਨੂੰ ਬਖਸ਼ਣਗੇ ਨਹੀਂ। ਇਸ ਕਰਕੇ ਕਿਸੇ ਨੂੰ ਵੀ ਗਰੀਬ ਨੂੰ ਤੰਗ ਨਾ ਕਰੋ, ਕੋਈ ਮਾੜੀ ਵਾਰਦਾਤ ਨਾ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਹੋ। ਪਹੁੰਚਣ ਦੇ ਤੁਹਾਡਾ ਸਵਾਗਤ ਹੈ ਜੀ, ਜੀ ਆਇਆਂ ਨੂੰ। ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਵਸਦੇ ਆਪਣੇ ਪੰਜਾਬੀ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਤੇ ਨਾਲ ਹੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਆਪਣੀ ਪ੍ਰਤਾਪਪੁਰਾ ਅੱਡਾ ਯੂਕੋ ਬੈਂਕ ਦੇ ਨਾਲ ਨੂਰਮਹਿਲ ਰੋਡ ਤੇ ਦਿਵਜੋਤ ਇੰਟਰਲੋਕ ਫੈਕਟਰੀ ਹੈ, ਨਾਲ ਮੇਰੇ ਜੋਨੀ ਭਾਜੀ। ਤੇ ਇੱਕ ਵਾਰ ਤੁਸੀਂ ਜ਼ਰੂਰ ਸਾਡੇ ਤੋਂ ਇੰਟਰਲੋਕ, ਹਰ ਇੱਕ ਪ੍ਰਕਾਰ ਦੀ ਇੰਟਰਲੋਕ ਮਿਲਦੀ ਹੈ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਸਰ, ਮੋਟਾਈ ਦੇ ਵਿੱਚ ਜਿੰਨੀ ਮਰਜ਼ੀ?
ਆਪਣੇ ਕੋਲ 60 mm, 80 mm, 40 mm, ਹਰ ਇੱਕ ਪ੍ਰਕਾਰ ਦੀ ਇੰਟਰਲੋਕ ਮਿਲਦੀ ਹੈ ਜੀ।
ਔਰ ਕੁਆਲਿਟੀ ਇੱਕ ਨੰਬਰ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਗਲੀਆਂ ਨਾਲੀਆਂ ਦੇ ਵਿੱਚ ਲੱਗਦੀ ਹੈ?
ਸਾਰੇ ਜੀ, ਆਪਣੇ ਕੋਲ IS ਮਾਰਕਾ ਹੈ, ਸਾਰੇ ਹਰ ਇੱਕ ਤਰ੍ਹਾਂ ਦੀ ਇੰਟਰਲੋਕ ਮਿਲਦੀ ਹੈ।
Thank you sir.